ਵਿਰਸੇ 'ਚ ਜਿਹੜੇ ਬਲਦ ਨੇ, ਬੌਲਦ ਵੀ ਕਹਿੰਦੇ ਨੇ ਕਿਸੇ ਇਲਾਕੇ 'ਚ, ਬੈਲ ਵੀ ਕਹਿੰਦੇ ਨੇ, ਸਾਡੇ ਬਲਦ ਕਹਿੰਦੇ ਆ। ਬਹੁਤ ਨਾਤਾ ਰਿਹਾ ਆਪਸ 'ਚ, ਅੰਨਦਾਤਾ ਉਹੀ ਰਿਹਾ। ਮੇਰੇ ਦਾਦੇ ਹੋਰੀ ਦੱਸਦੇ ਕਿ ਚਾਰ ਵਜੇ ਉੱਠ ਕੇ, ਚਾਰ ਕੀ ਸਾਢੇ ਤਿੰਨ ਵਜੇ ਤਾਰਾ ਚੜ੍ਹਦੇ ਨਾਲ ਵੀ ਦਿਨ ਜਦੋਂ ਤੱਕ ਸੂਰਜ ਪੌ ਫੁੱਟਦੀ ਸੀ, ਉਦੋਂ ਤੱਕ ਦੋ ਕਿੱਲੇ ਢਾਈ ਕਿੱਲੇ ਅਸੀਂ ਵਾਹ ਦਿੰਦੇ ਸੀ। ਤਾਂ ਨਾਲ ਹੀ ਜਾਂਦੇ ਸੀ, ਫਿਰ ਬਲਦ ਹੀ ਜਾਂਦੇ ਸੀ ਨਾਲ ਤਾਰਾ ਚੜ੍ਹਨ ਵੇਲੇ। ਫਿਰ ਸਾਡੇ ਰਿਵਾਜ ਹੈ, ਬਲਦ ਮੌਲਾ ਹੋ ਗਿਆ, ਉਮਰ ਹੋ ਗਈ, ਅਸੀਂ ਉਹਨੂੰ ਵੀ ਹੋੜੇ ਲਾ ਲਾ ਕੇ ਉਹਨੂੰ ਪਾਸਾ ਦਵਾਉਂਦੇ ਹਾਂ, ਫਿਰ ਸੁੱਕ ਪਾ ਕੇ ਫਿਰ ਪਾਸਾ ਦਵਾਉਂਦੇ ਹਾਂ। ਅਸੀਂ ਉਹਨਾਂ ਨੂੰ ਬਜ਼ੁਰਗਾਂ ਵਾਂਗੂ ਬਾਅਦ ਚ ਉਹਨਾਂ ਦੀ ਸੇਵਾ ਕਰਦੇ ਹਾਂ। ਇਸ ਪੱਧਰ ਤੋਂ ਸਾਡਾ ਉਹਨਾਂ ਨਾਲ ਪਿਆਰ ਹੈ। ਅਸੀਂ ਉਹਨਾਂ ਤੇ ਟੌਰਚਰ ਕਰਾਂਗੇ? ਸੋ ਅਸੀਂ ਇਹ ਬਿੱਲ ਲੈ ਕੇ ਆਏ। ਬਿੱਲ ਆਪਾਂ ਸਰਬਸੰਮਤੀ ਨਾਲ ਵਿਧਾਨ ਸਭਾ ਚੋਂ ਪਾਸ ਹੋ ਗਿਆ ਤੇ ਉਹ ਤੋਂ ਬਾਅਦ ਉਹ ਰਾਜਪਾਲ ਕੋਲ ਚਲਾ ਗਿਆ। ਰਾਜਪਾਲ ਸਾਹਿਬ ਨਾਲ ਮੈਂ ਗੱਲ ਕੀਤੀ, ਉਹਦਾ ਇੱਕ ਫਾਰਮੈਲਿਟੀ ਹੈ ਇੱਕ ਬਸ, ਰਾਸ਼ਟਰਪਤੀ ਜੀ ਕੋਲ ਚਲਾ ਗਿਆ। ਰਾਸ਼ਟਰਪਤੀ ਜੀ ਕੋਲੋਂ ਸਾਈਨ ਹੋ ਕੇ ਜਿਸ ਦਿਨ ਆ ਗਿਆ, ਉਸੇ ਦਿਨ ਤੁਸੀਂ ਆਪਣੇ ਨਾਰੇ ਬੱਗੇ ਸ਼ਿੰਗਾਰ ਲਿਓ ਬਸ, ਸ਼ਿੰਗਾਰ ਲਿਓ ਬਸ।